ਅੱਜ ਤੁਸੀਂ ਸੁਣੋਗੇ ਕਹਾਣੀ ਨਰਕ ਤੋਂ ਇੱਕ ਕਦਮ ਦੂਰ। ਪੂਜਾ ਦੇ ਵਿਆਹ ਲਈ ਸ਼ੇਖਰ ਦਾ ਰਿਸ਼ਤਾ ਆਇਆ ਸੀ। ਪੂਜਾ ਸ਼ੇਖਰ ਨੂੰ ਪਹਿਲਾਂ ਤੋਂ ਹੀ ਜਾਣਦੀ ਸੀ। ਉਹ ਇੱਕ ਮਕੈਨਿਕ ਸੀ ਅਤੇ ਚੰਗੀ ਤਨਖਾਹ ਲੈਂਦਾ ਸੀ। ਪੂਜਾ ਦੀ ਮਾਂ ਆਪਣੀ ਧੀ ਲਈ ਸ਼ੇਖਰ ਦਾ ਰਿਸ਼ਤਾ ਲੈਣ ਲਈ ਤਿਆਰ ਸੀ। ਪੂਜਾ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਆਪਣੀ ਖੂਬਸੂਰਤੀ ਦੇ ਮੁਕਾਬਲੇ ਉਹ ਸ਼ੇਖਰ ਨੂੰ ਬਹੁਤ ਹੀ ਸਧਾਰਨ ਸਮਝਦੀ ਸੀ। ਇਸੇ ਲਈ ਸ਼ੇਖਰ ਨੂੰ ਉਹ ਦਿਲੋਂ ਨਾਪਸੰਦ ਕਰਦੀ ਸੀ। ਦੂਜੇ ਪਾਸੇ ਪੂਜਾ ਦੀ ਸਹੇਲੀ ਸਨੇਹਾ ਹਮੇਸ਼ਾ ਪੂਜਾ ਦੀ ਤਾਰੀਫ ਕਰਦੀ ਰਹਿੰਦੀ ਸੀ ਤੇ ਪੂਜਾ ਨੂੰ ਮਾਡਲਿੰਗ ਕਰਨ ਲਈ ਉਕਸਾਉਂਦੀ ਰਹਿੰਦੀ ਸੀ। ਸਨੇਹਾ ਕਹਿੰਦੀ ਕਿ ਇਸ ਨਾਲ ਉਸ ਦਾ ਰੁਤਬਾ ਵਧੇਗਾ, ਇਸ ਤੋਂ ਇਲਾਵਾ ਚੰਗੀ ਕਮਾਈ ਵੀ ਹੋਵੇਗੀ। ਇੱਕ ਦਿਨ ਪੂਜਾ ਆਪਣੇ ਸੁਪਨਿਆਂ ਵਿੱਚ ਗਵਾਚੀ ਸੜਕ ਤੇ ਜਾ ਰਹੀ ਸੀ, ਜਦੋਂ ਸਨੇਹਾ ਨੇ ਪਿੱਛੇ ਤੋਂ ਬੁਲਾ ਕੇ ਪੂਜਾ ਦੇ ਮੋਢੇ ਤੇ ਹੱਥ ਰੱਖਿਆ ਤਾਂ ਉਹ ਹੈਰਾਨ ਰਹਿ ਗਈ। ਸਨੇਹਾ ਨੇ ਕਿਹਾ, ਪੂਜਾ, ਤੂੰ ਕਿਹੜੇ ਸੁਪਨਿਆਂ ਵਿੱਚ ਗਵਾਚੀ ਹੋਈ ਐ? ਜੇਕਰ ਤੂੰ ਰੁਕੀ ਨਾ ਹੁੰਦੀ ਤਾਂ ਸਕੂਟਰ ਵਾਲੇ ਨੇ ਜਾਣਬੁੱਝ ਕੇ ਤੇਰੇ ਉੱਪਰ ਸਕੂਟਰ ਚੜ੍ਹਾ ਦੇਣਾ ਸੀ। ਉਹ ਤੇਰਾ ਪਿੱਛਾ ਕਰ ਰਿਹਾ ਸੀ। ਪੂਜਾ ਨੇ ਚੁੱਪ ਕਰਾਉਣ ਲਈ ਸਨੇਹਾ ਦੇ ਬੁੱਲ੍ਹਾਂ ਤੇ ਉਂਗਲ ਰੱਖ ਦਿੱਤੀ। ਉਸ ਨੂੰ ਪਤਾ ਸੀ ਕਿ ਜੇ ਉਸ ਨੇ ਅਜਿਹਾ ਨਾ ਕੀਤਾ ਤਾਂ ਸਨੇਹਾ ਬਕਵਾਸ ਕਰਨ ਲੱਗ ਜਾਵੇਗੀ। ਆਪਣੇ ਬੁੱਲ੍ਹਾਂ ਤੋਂ ਉਂਗਲੀ ਹਟਾਉਂਦੇ ਹੋਏ ਸਨੇਹਾ ਨੇ ਕਿਹਾ, ਲੱਗਦਾ ਹੈ ਤੇਰਾ ਦਿਮਾਗ ਸੱਤਵੇਂ ਆਸਮਾਨ ਤੇ ਉੱਡਦਾ ਰਹਿੰਦਾ ਹੈ। ਤੇਰੀ ਚਮੜੀ ਥੋੜ੍ਹੀ ਗੋਰੀ ਕੀ ਹੈ, ਤੂੰ ਹਵਾ ਵਿੱਚ ਹੋ ਗਈ ਹੈ। ਪੂਜਾ ਨੇ ਕਿਹਾ, ਬਸ ਆਉਂਦਿਆਂ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਆਪਣੀ ਜ਼ੁਬਾਨ ਤੇ ਕਾਬੂ ਰੱਖ, ਆਪਣੀ ਜ਼ੁਬਾਨ ਨੂੰ ਥੋੜ੍ਹਾ ਆਰਾਮ ਦੇ। ਥੋੜ੍ਹੀ ਦੇਰ ਰੁਕ ਕੇ ਪੂਜਾ ਨੇ ਕਿਹਾ, ਆ ਮੇਰੇ ਨਾਲ ਆ। ਸਨੇਹਾ ਨੇ ਕਿਹਾ, ਫਿਲਹਾਲ ਮੈਂ ਤੇਰੇ ਨਾਲ ਨਹੀਂ ਆ ਸਕਦੀ। ਪੂਜਾ ਨੇ ਕਿਹਾ, ਅੱਜ ਮੈਂ ਤੈਨੂੰ ਹੋਟਲ ਵਿੱਚ ਕੌਫੀ ਪਿਆਵਾਂਗੀ ਤੇ ਤੈਨੂੰ ਖਾਣਾ ਵੀ ਖਵਾਵਾਂਗੀ। ਸਨੇਹਾ ਨੇ ਕਿਹਾ, ਮੇਰੀ ਮਾਂ ਨੇ ਮੇਰੇ ਲਈ ਜੋ ਖਾਣਾ ਬਣਾਇਆ ਹੈ ਉਸ ਨੂੰ ਕੌਣ ਖਾਵੇਗਾ? ਪੂਜਾ ਨੇ ਸਨੇਹਾ ਦੀ ਇੱਕ ਨਾ ਸੁਣੀ ਤੇ ਉਸ ਨੂੰ ਜ਼ਬਰਦਸਤੀ ਨੇੜੇ ਦੇ ਹੋਟਲ ਵਿੱਚ ਖਿੱਚ ਕੇ ਲੈ ਗਈ। ਸਨੇਹਾ ਨੇ ਪੁੱਛਿਆ, ਤੂੰ ਅੱਜ ਬੜੀ ਖੁਸ਼ ਹੈ, ਕੀ ਤੈਨੂੰ ਆਪਣੇ ਪ੍ਰੇਮੀ ਰਾਹੁਲ ਦੀ ਚਿੱਠੀ ਮਿਲੀ ਹੈ? ਇਹ ਸੁਣ ਕੇ ਪੂਜਾ ਸ਼ਰਮਿੰਦਾ ਹੋ ਕੇ ਬੋਲੀ, ਨਹੀਂ, ਲਤਾ ਦੀ ਫੋਟੋ ਤੇ ਚਿੱਠੀ ਆਈ ਹੈ। ਸਨੇਹਾ ਦੇ ਮੂੰਹੋਂ ਨਿਕਲਿਆ, ਲਤਾ ਦੀ? ਲਤਾ ਦੀ ਤੇ ਪੂਜਾ ਦੀ ਕਹਾਣੀ ਇੱਕੋ ਜਿਹੀ ਸੀ। ਉਹ ਵੀ ਖੁੱਲ੍ਹੇ ਵਿਚਾਰਾਂ ਦੀ ਮਾਲਕ ਸੀ। ਉਹ ਫਿਲਮੀ ਦੁਨੀਆ ਦੀਆਂ ਬੁਲੰਦੀਆਂ ਤੇ ਪਹੁੰਚਣਾ ਚਾਹੁੰਦੀ ਸੀ। ਲਤਾ ਦਾ ਰਿਸ਼ਤਾ ਉਸ ਦੀ ਮਰਜ਼ੀ ਦੇ ਖਿਲਾਫ ਇੱਕ ਆਮ ਆਦਮੀ ਨਾਲ ਤੈਅ ਹੋਇਆ ਸੀ, ਜੋ ਕਿਸੇ ਦਫ਼ਤਰ ਵਿੱਚ ਵੱਡਾ ਬਾਬੂ ਸੀ। ਪਰ ਲਤਾ ਨੂੰ ਉਹ ਵਿਅਕਤੀ ਪਸੰਦ ਨਹੀਂ ਸੀ।
ਵਿਆਹ ਤੋਂ ਕੁਝ ਮਹੀਨੇ ਪਹਿਲਾਂ ਲਤਾ ਹੀਰੋਇਨ ਬਣਨ ਦੀ ਇੱਛਾ ਨਾਲ ਮੁੰਬਈ ਭੱਜ ਗਈ ਸੀ। ਉਸ ਤੋਂ ਬਾਅਦ ਉਸ ਦੀ ਕੋਈ ਖ਼ਬਰਸਾਰ ਨਾ ਆਈ, ਪਰ ਅੱਜ ਉਸ ਦੀ ਚਿੱਠੀ ਆਈ ਸੀ। ਪੂਜਾ ਨੇ ਲਤਾ ਦੀ ਚਿੱਠੀ ਤੇ ਉਸ ਦੀਆਂ ਤਸਵੀਰਾਂ ਸਨੇਹਾ ਦੇ ਸਾਹਮਣੇ ਮੇਜ਼ ਤੇ ਰੱਖ ਦਿੱਤੀਆਂ, ਜਿਨ੍ਹਾਂ ਨੂੰ ਬੜੇ ਧਿਆਨ ਨਾਲ ਦੇਖਣ ਲੱਗੀ। ਉਹ ਸੋਚਣ ਲੱਗੀ, ਫਿਲਮੀ ਲਾਈਨ ਵਿੱਚ ਔਰਤਾਂ ਤੇ ਕਿੰਨਾ ਤਸ਼ੱਦਦ ਕੀਤਾ ਜਾਂਦਾ ਹੈ, ਉਸ ਨੂੰ ਕਿੰਨਾ ਕੁਝ ਝੱਲਣਾ ਪੈਂਦਾ ਹੈ। ਸਨੇਹਾ ਨੇ ਗੁੱਸੇ ਵਿੱਚ ਕਿਹਾ, ਇਸ ਬੇਸ਼ਰਮ ਕੁੜੀ ਨੂੰ ਦੇਖ, ਕਿਵੇਂ ਇਸ ਨੇ ਆਪਣੀ ਬੇਇੱਜ਼ਤੀ ਦਾ ਡੰਕਾ ਸ਼ਬਦਾਂ ਵਿੱਚ ਲਿਖਿਆ ਹੋਇਆ ਹੈ। ਸ਼ਰਮ ਨਹੀਂ ਆਉਂਦੀ ਇਸ ਨੂੰ? ਕੀ ਇਹ ਫਿਲਮ ਸਟਾਰ ਬਣਨ ਦਾ ਸਹੀ ਤਰੀਕਾ ਹੈ? ਦੇਖ ਪੂਜਾ, ਜੋ ਵੀ ਕੁੜੀ ਫਿਲਮ ਲਾਈਨ ਵਿੱਚ ਜਾਂਦੀ ਹੈ, ਉਸ ਨੂੰ ਪਹਿਲਾਂ ਕੀਮਤ ਅਦਾ ਕਰਨੀ ਪੈਂਦੀ ਹੈ। ਅੱਜ ਕੱਲ੍ਹ ਹਿੰਦੀ ਫਿਲਮਾਂ ਵਿੱਚ ਵਿਦੇਸ਼ੀ ਫਿਲਮਾਂ ਅਨੁਸਾਰ ਖੁੱਲ੍ਹੇਆਮ ਸਰੀਰ ਦਿਖਾਉਣਾ, ਕਿਸ ਦੇ ਦ੍ਰਿਸ਼ ਆਮ ਗੱਲ ਹੋ ਗਈ ਹੈ। ਪੂਜਾ ਨੇ ਕਿਹਾ, ਅੱਜ ਕੱਲ੍ਹ ਫਿਲਮ ਤਾਂ ਹੀ ਚੱਲੇਗੀ ਜੇਕਰ ਇਹ ਗੰਦੇ ਦ੍ਰਿਸ਼ ਦਿਖਾਏ ਜਾਣਗੇ। ਸਨੇਹਾ ਨੇ ਕਿਹਾ, ਇਮਾਨਦਾਰੀ ਨਾਲ ਕਹਾਂ ਤਾਂ ਮੈਂ ਦੇ ਫਿਲਮੀ ਸਟਾਰ ਬਣਨ ਤੋਂ ਖੁਸ਼ ਨਹੀਂ ਹਾਂ, ਸਗੋਂ ਇਸ ਨੇ ਮੇਰੇ ਦਿਲ ਨੂੰ ਝਟਕਾ ਦਿੱਤਾ ਹੈ। ਸੁਪਨਿਆਂ ਦੀ ਦੁਨੀਆ ਵਿੱਚ ਲਤਾ ਨੇ ਆਪਣੇ ਆਪ ਨੂੰ ਵੇਚ ਕੇ ਜੋ ਸਨਮਾਨ ਕਮਾਇਆ ਹੈ, ਉਸ ਦੀ ਤਾਰੀਫ਼ ਕਰਨੀ ਨਹੀਂ ਬਣਦੀ। ਗੱਲਾਂ ਕਰਦੇ ਹੋਏ ਉਹ ਤਿੰਨ ਕੱਪ ਕੌਫੀ ਦੇ ਪੀ ਗਈਆਂ। ਇਸ ਤੋਂ ਬਾਅਦ ਵੇਟਰ ਮੇਜ਼ ਤੇ ਉਹਨਾਂ ਲਈ ਖਾਣਾ ਲਿਆਉਣ ਲੱਗਾ। ਸਨੇਹਾ ਨੇ ਹੱਸਦਿਆਂ ਕਿਹਾ, ਪੂਜਾ, ਜੇ ਤੂੰ ਅਜਿਹੀਆਂ ਫੋਟੋਆਂ ਵਿੱਚ ਫਿਲਮੀ ਲੋਕਾਂ ਨੂੰ ਮਿਲੇਂਗੀ ਤਾਂ ਉਹ ਤੈਨੂੰ ਝੱਟ ਪਸੰਦ ਕਰ ਲੈਣਗੇ, ਕਿਉਂਕਿ ਤੂੰ ਬਹੁਤ ਸੋਹਣੀ ਹੈ। ਪੂਜਾ ਨੇ ਅੱਗੋਂ ਕਿਹਾ, ਪਰ ਅੱਜ ਕੱਲ੍ਹ ਮੈਂ ਜ਼ਿਆਦਾ ਟੈਨਸ਼ਨ ਵਿੱਚ ਹਾਂ, ਕਿਉਂਕਿ ਮੇਰੀ ਮਾਂ ਨੇ ਸ਼ੇਖਰ ਨਾਲ ਮੇਰੇ ਰਿਸ਼ਤੇ ਦੀ ਗੱਲ ਕਰਕੇ ਮੇਰਾ ਜੀਣਾ ਹਰਾਮ ਕਰ ਦਿੱਤਾ ਹੈ। ਉਹਨਾਂ ਨੂੰ ਡਰ ਹੈ ਕਿ ਕਿਤੇ ਮੈਂ ਵੀ ਮੁੰਬਈ ਨਾ ਭੱਜ ਜਾਵਾਂ। ਸਨੇਹਾ ਨੇ ਕਿਹਾ, ਜੇਕਰ ਤੈਨੂੰ ਸ਼ੇਖਰ ਪਸੰਦ ਨਹੀਂ ਤਾਂ ਨਾ ਕਹਿ ਦੇ। ਪੂਜਾ ਨੇ ਕਿਹਾ, ਇਹੀ ਸਮੱਸਿਆ ਹੈ, ਮਾਂ ਸਮਝਦੀ ਹੈ ਕਿ ਅਜਿਹੇ ਕਮਾਊ ਮੁੰਡੇ ਆਸਾਨੀ ਨਾਲ ਨਹੀਂ ਮਿਲਦੇ। ਸਨੇਹਾ ਨੇ ਕਿਹਾ, ਵੈਸੇ ਸ਼ੇਖਰ ਵਿੱਚ ਕੀ ਕਮੀ ਹੈ? ਮਿਹਨਤ ਦੀ ਕਮਾਈ ਕਰਦਾ ਹੈ, ਤੈਨੂੰ ਪਿਆਰ ਨਾਲ ਰੱਖੇਗਾ, ਤੂੰ ਹੋਰ ਕੀ ਚਾਹੁੰਦੀ ਹੈ? ਪੂਜਾ ਨੇ ਕਿਹਾ, ਮੇਰੀ ਮਾਂ ਵਾਂਗ ਤੂੰ ਵੀ ਮੈਨੂੰ ਹੁਣ ਲੈਕਚਰ ਦੇਣਾ ਸ਼ੁਰੂ ਕਰ ਦਿੱਤਾ ਕਿ ਮੈਂ ਉਸ ਮਕੈਨਿਕ ਸ਼ੇਖਰ ਨਾਲ ਵਿਆਹ ਕਰਾ ਲਵਾਂ ਅਤੇ ਆਪਣੇ ਸਾਰੇ ਸੁਪਨਿਆਂ ਨੂੰ ਅੱਗ ਲਾ ਦੇਵਾਂ। ਜਦੋਂ ਸ਼ੇਖਰ ਘਰ ਵਿੱਚ ਵੜਿਆ ਕਰੇਗਾ ਤਾਂ ਉਸ ਦੇ ਕੱਪੜਿਆਂ ਵਿੱਚੋਂ ਪੈਟਰੋਲ, ਮੋਬਾਈਲ ਆਇਲ ਅਤੇ ਮਿੱਟੀ ਦੇ ਤੇਲ ਦੀ ਬਦਬੂ ਆਇਆ ਕਰੇਗੀ। ਜੇ ਇਹ ਬਦਬੂ ਮੇਰੇ ਨੱਕ ਵਿੱਚ ਪਹੁੰਚੇਗੀ ਤਾਂ ਮੈਨੂੰ ਚੱਕਰ ਆਉਣ ਲੱਗ ਪੈਣਗੇ। ਨਹੀਂ ਬਾਬਾ ਨਹੀਂ, ਮੈਂ ਇੱਕ ਸੋਹਣੀ ਜ਼ਿੰਦਗੀ ਜੀਣਾ ਚਾਹੁੰਦੀ ਹਾਂ। ਸਨੇਹਾ ਨੇ ਕਿਹਾ, ਸੱਚ ਤਾਂ ਇਹ ਹੈ ਕਿ ਤੂੰ ਟੈਲੀਵਿਜ਼ਨ ਤੇ ਫਿਲਮਾਂ ਦੇਖ ਕੇ ਅਤੇ ਫਿਲਮੀ ਰਸਾਲੇ ਪੜ੍ਹ ਕੇ ਮਹਿਲਾਂ ਦੇ ਸੁਪਨੇ ਦੇਖਣ ਲੱਗ ਪਈ ਹੈ, ਇਸ ਲਈ ਤੂੰ ਪਾਗਲ ਹੋ ਰਹੀ ਹੈ। ਉਹਨਾਂ ਸੁਪਨਿਆਂ ਤੋਂ ਪਰੇ ਦੀ ਸੋਚ, ਤੇਰੀ ਉਮਰ ਛੱਬੀ ਸਾਲ ਤੋਂ ਉੱਪਰ ਜਾ ਰਹੀ ਹੈ। ਇਹ ਉਮਰ ਸਾਡੇ ਸਮਾਜ ਵਿੱਚ ਜ਼ਿਆਦਾ ਸਮਝੀ ਜਾਂਦੀ ਹੈ। ਜੇ ਇਸ ਤੋਂ ਬਾਅਦ ਤੈਨੂੰ ਕੋਈ ਹੋਰ ਪੁੱਛਣ ਵਾਲਾ ਨਾ ਮਿਲਿਆ ਤਾਂ ਕੀ ਕਰੇਂਗੀ? ਉਹ ਦੋਵੇਂ ਕਾਫੀ ਸਮਾਂ ਇਹੋ ਜਿਹੀਆਂ ਗੱਲਾਂ ਕਰਦੀਆਂ ਰਹੀਆਂ। ਉਹਨਾਂ ਨੇ ਖਾਣਾ ਖਾਧਾ ਤੇ ਇਸ ਤੋਂ ਬਾਅਦ ਦੋਵੇਂ ਆਪੋ ਆਪਣੇ ਘਰ ਚਲੀਆਂ ਗਈਆਂ।
ਉਸ ਰਾਤ ਪੂਜਾ ਨੂੰ ਚੰਗੀ ਤਰ੍ਹਾਂ ਨੀਂਦ ਨਾ ਆ ਸਕੀ। ਉਹ ਵਾਰ-ਵਾਰ ਸ਼ੇਖਰ, ਸਨੇਹਾ ਤੇ ਲਤਾ ਬਾਰੇ ਸੋਚਦੀ ਰਹੀ। ਰਾਤ ਦੇ ਤਿੰਨ ਵੱਜ ਚੁੱਕੇ ਸਨ। ਪੂਜਾ ਨੇ ਉੱਠ ਕੇ ਕਈ ਵਾਰ ਸ਼ੀਸ਼ੇ ਦੇ ਸਾਹਮਣੇ ਆਪਣੇ ਸਰੀਰ ਨੂੰ ਦੇਖਿਆ, ਫਿਰ ਆਪਣੇ ਕੱਪੜੇ ਲਾਹ ਕੇ ਆਪਣੇ ਸਰੀਰ ਵੱਲ ਦੇਖਣ ਲੱਗੀ ਤੇ ਮੁਸਕਰਾਉਣ ਲੱਗੀ। ਫਿਰ ਉਸਨੇ ਆਪਣੇ ਆਪ ਨੂੰ ਕਿਹਾ, ਮੈਨੂੰ ਲਤਾ ਨਹੀਂ ਬਣਨਾ ਪਵੇਗਾ। ਜਿਵੇਂ ਹੀ ਉਹ ਮੇਰੇ ਸੋਹਣੇ ਸਰੀਰ ਅਤੇ ਸੁੰਦਰਤਾ ਨੂੰ ਦੇਖਣਗੇ, ਫਿਲਮੀ ਲੋਕ ਖੁਸ਼ ਹੋ ਜਾਣਗੇ ਅਤੇ ਮੈਨੂੰ ਹੀਰੋਇਨ ਬਣਾ ਦੇਣਗੇ। ਪੂਜਾ ਨੇ ਸੋਚਿਆ ਕਿ ਉਹ ਜੇ ਉਹ ਲਤਾ ਨੂੰ ਮਿਲਣ ਗਈ ਤਾਂ ਉਹ ਉਸ ਦੀ ਮਦਦ ਜ਼ਰੂਰ ਕਰੇਗੀ, ਕਿਉਂਕਿ ਲਤਾ ਉਸ ਦੀ ਦੋਸਤ ਸੀ ਜੋ ਅੱਜ ਨਾਮ ਅਤੇ ਪੈਸਾ ਕਮਾ ਰਹੀ ਹੈ। ਲੋਕ ਕਹਿੰਦੇ ਹਨ ਕਿ ਦੂਰ ਦੇ ਢੋਲ ਸੁਹਾਵਣੇ ਲੱਗਦੇ ਹਨ, ਪਰ ਜਦ ਨੇੜੇ ਆਉਂਦੇ ਹੈ ਤਾਂ ਉਹ ਢੋਲ ਪਰੇਸ਼ਾਨੀ ਦਾ ਕਾਰਨ ਬਣਦੇ ਹਨ। ਪੂਜਾ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਸ ਦੀ ਮਾਂ ਉਸ ਨੂੰ ਮੁੰਬਈ ਨਹੀਂ ਜਾਣ ਦੇਵੇਗੀ, ਤਾਂ ਕਿ ਫਿਰ ਉਸ ਦੇ ਸੁਪਨੇ ਸਿਰਫ ਸੁਪਨੇ ਹੀ ਰਹਿ ਜਾਣਗੇ। ਉਹ ਮੁੰਬਈ ਜ਼ਰੂਰ ਜਾਵੇਗੀ, ਭਾਵੇਂ ਇਸ ਲਈ ਉਸ ਨੂੰ ਆਪਣੀ ਮਾਂ ਨੂੰ ਛੱਡਣਾ ਕਿਉਂ ਨਾ ਪਵੇ। ਕੁਝ ਦਿਨਾਂ ਬਾਅਦ ਪੂਜਾ ਨੇ ਮੁੰਬਈ ਜਾਣ ਦਾ ਪੱਕਾ ਮਨ ਬਣਾ ਲਿਆ। ਪੂਜਾ ਨੇ ਆਪਣੇ ਬੈਂਕ ਖਾਤੇ 'ਚੋਂ ਪੈਸੇ ਕਢਵਾਏ, ਟ੍ਰੇਨ ਦੀ ਟਿਕਟ ਬੁੱਕ ਕਰਵਾਈ ਤੇ ਆਪਣੀ ਮਾਂ ਨੂੰ ਬਹਾਨਾ ਬਣਾ ਕੇ ਮੁੰਬਈ ਚਲੀ ਗਈ। ਪੂਜਾ ਨੇ ਲਤਾ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਸੀ। ਲਤਾ ਨੇ ਉਸ ਨੂੰ ਦਾਦਰ ਰੇਲਵੇ ਸਟੇਸ਼ਨ ਤੇ ਮਿਲਣ ਲਈ ਕਿਹਾ ਅਤੇ ਉਸ ਨੂੰ ਆਪਣੇ ਘਰ ਲੈ ਜਾਣ ਦਾ ਵਿਸ਼ਵਾਸ ਦਿਵਾਇਆ ਸੀ। ਜਦੋਂ ਟ੍ਰੇਨ ਮੁੰਬਈ ਦੇ ਦਾਦਰ ਰੇਲਵੇ ਸਟੇਸ਼ਨ ਤੇ ਪਹੁੰਚੀ ਤਾਂ ਜ਼ੋਰਦਾਰ ਮੀਂਹ ਪੈ ਰਿਹਾ ਸੀ। ਕਈ ਲੋਕ ਸਟੇਸ਼ਨ ਮੀਂਹ ਦੇ ਰੁਕਣ ਦਾ ਇੰਤਜ਼ਾਰ ਕਰ ਰਹੇ ਸਨ। ਪੂਜਾ ਨੂੰ ਪਲੇਟਫਾਰਮ ਤੇ ਬੈਠਣ ਲਈ ਥੋੜ੍ਹੀ ਜਿਹੀ ਜਗ੍ਹਾ ਮਿਲ ਗਈ। ਪੂਜਾ ਸੋਚਣ ਲੱਗੀ, ਲਤਾ ਤੇਜ਼ ਮੀਂਹ ਕਾਰਨ ਕਿਤੇ ਰੁਕ ਗਈ ਹੋਵੇਗੀ। ਉਸੇ ਬੈਂਚ ਤੇ ਇੱਕ ਔਰਤ ਬੈਠੀ ਸੀ। ਸ਼ਾਇਦ ਉਹ ਵੀ ਕਿਸੇ ਦੇ ਆਉਣ ਦੀ ਉਡੀਕ ਕਰ ਰਹੀ ਸੀ। ਪੂਜਾ ਨੇ ਉਸ ਔਰਤ ਨੂੰ ਧਿਆਨ ਨਾਲ ਦੇਖਣਾ ਸ਼ੁਰੂ ਕਰ ਦਿੱਤਾ। ਉਸ ਦੀ ਉਮਰ ਚਾਲੀ ਸਾਲ ਤੋਂ ਵੱਧ ਲੱਗ ਰਹੀ ਸੀ। ਰੰਗ ਗੋਰਾ ਤੇ ਚਿਹਰਾ ਮਨਮੋਹਕ ਸੀ। ਉਸ ਦੀ ਚੰਗੀ ਸਿਹਤ ਅਤੇ ਸੁੰਦਰ ਸਰੀਰ ਬਹੁਤ ਆਕਰਸ਼ਕ ਲੱਗ ਰਿਹਾ ਸੀ। ਪੂਜਾ ਨੇ ਸੋਚਿਆ ਕਿ ਇਹ ਔਰਤ ਇਸ ਉਮਰ ਵਿੱਚ ਇੰਨੀ ਸੋਹਣੀ ਲੱਗ ਰਹੀ ਸੀ ਤਾਂ ਜਵਾਨੀ ਵਿੱਚ ਤਾਂ ਕਈ ਨੌਜਵਾਨ ਉਸ ਤੇ ਫਿਦਾ ਹੁੰਦੇ ਹੋਣਗੇ। ਔਰਤ ਨੇ ਮੁੜ ਕੇ ਪੂਜਾ ਵੱਲ ਦੇਖਿਆ ਅਤੇ ਕਿਹਾ, ਬਾਰਿਸ਼ ਹੁਣ ਰੁਕਣ ਵਾਲੀ ਨਹੀਂ ਹੈ। ਤੂੰ ਕਿੱਥੇ ਜਾਣਾ ਹੈ? ਪੂਜਾ ਨੇ ਜਵਾਬ ਦਿੱਤਾ, ਗੋਬਿੰਦ ਨਗਰ ਜਾਣਾ ਸੀ। ਕੋਈ ਮੈਨੂੰ ਲੈਣ ਆ ਰਿਹਾ ਸੀ। ਹੋ ਸਕਦਾ ਹੈ ਕਿ ਮੀਂਹ ਕਾਰਨ ਲੇਟ ਹੋ ਗਿਆ ਹੋਵੇ। ਉਸ ਔਰਤ ਨੇ ਕਿਹਾ, ਕੀ ਤੂੰ ਜਾਣਦੀ ਹੈ ਕਿ ਇਸ ਦਾਦਰ ਰੇਲਵੇ ਸਟੇਸ਼ਨ ਤੋਂ ਗੋਬਿੰਦ ਨਗਰ ਕਿੰਨੀ ਦੂਰ ਹੈ? ਇਹ ਮਲਾਡ ਏਰੀਏ ਵਿੱਚ ਪੈਂਦਾ ਹੈ, ਜੋ ਇੱਥੋਂ ਬਹੁਤ ਦੂਰ ਹੈ। ਲੱਗਦਾ ਹੈ ਕਿ ਤੂੰ ਪਹਿਲੀ ਵਾਰ ਮੁੰਬਈ ਆਈ ਹੈ। ਪੂਜਾ ਨੇ ਕਿਹਾ, ਹਾਂ। ਔਰਤ ਨੇ ਪੁੱਛਿਆ, ਕਿਸ ਦੇ ਘਰ ਜਾਣਾ ਹੈ? ਪੂਜਾ ਨੇ ਕਿਹਾ, ਲਤਾ ਮੇਰੀ ਦੋਸਤ ਹੈ। ਅਸੀਂ ਦੋਵੇਂ ਇੱਕੋ ਕਾਲਜ ਵਿੱਚ ਪੜ੍ਹਦੀਆਂ ਸੀ। ਉਹ ਦੋ ਤਿੰਨ ਸਾਲ ਪਹਿਲਾਂ ਇੱਥੇ ਆ ਕੇ ਵਸ ਗਈ ਹੈ। ਉਸਨੇ ਮੈਨੂੰ ਸ਼ਹਿਰ ਘੁਮਾਉਣ ਲਈ ਬੁਲਾਇਆ ਹੈ। ਔਰਤ ਨੇ ਪੂਜਾ ਵੱਲ ਖਾਸ ਮੁਸਕਰਾਹਟ ਨਾਲ ਦੇਖਿਆ ਤੇ ਪੁੱਛਿਆ, ਤੇਰੇ ਕੋਲ ਬਹੁਤ ਘੱਟ ਸਮਾਨ ਹੈ। ਕੀ ਤੂੰ ਸਿਰਫ ਇੱਕ ਦੋ ਦਿਨਾਂ ਲਈ ਆਈ ਹੈ? ਪੂਜਾ ਨੇ ਕਿਹਾ, ਇਸ ਸਮੇਂ ਕੁਝ ਨਹੀਂ ਕਹਿ ਸਕਦੀ। ਲਤਾ ਦੇ ਆਉਣ ਤੇ ਹੀ ਪਤਾ ਚੱਲੇਗਾ।
ਅੱਗੋਂ ਔਰਤ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਤੂੰ ਆਪਣੇ ਘਰੋਂ ਭੱਜ ਕੇ ਆਈ ਹੈ। ਅਕਸਰ ਤੇਰੀ ਉਮਰ ਦੀਆਂ ਕੁੜੀਆਂ ਨੂੰ ਮੁੰਬਈ ਦੇਖਣ ਦਾ ਬਹੁਤ ਸ਼ੌਕ ਹੁੰਦਾ ਹੈ, ਇਸ ਲਈ ਉਹ ਘਰਦਿਆਂ ਨੂੰ ਦੱਸੇ ਬਿਨਾਂ ਹੀ ਇਸ ਸ਼ਹਿਰ ਵੱਲ ਭੱਜ ਆਉਂਦੀਆਂ ਹਨ ਅਤੇ ਇੱਥੇ ਆ ਕੇ ਗੁੰਮਰਾਹ ਹੋ ਜਾਂਦੀਆਂ ਹਨ। ਪੂਜਾ ਤੋਂ ਆਪਣੇ ਚਿਹਰੇ ਦਾ ਸੱਚ ਉਸ ਔਰਤ ਤੋਂ ਛੁਪਾਇਆ ਨਾ ਜਾ ਸਕਿਆ। ਔਰਤ ਨੇ ਕਿਹਾ, ਮੈਨੂੰ ਪੂਰਾ ਯਕੀਨ ਹੈ ਕਿ ਤੂੰ ਵੀ ਘਰੋਂ ਭੱਜ ਕੇ ਆਈ ਹੈ। ਹੋ ਸਕਦਾ ਹੈ ਕਿ ਤੈਨੂੰ ਵੀ ਹੀਰੋਇਨ ਬਣਨ ਦਾ ਸ਼ੌਕ ਹੋਵੇ, ਕਿਉਂਕਿ ਤੇਰੇ ਵਰਗੀਆਂ ਸੋਹਣੀਆਂ ਕੁੜੀਆਂ ਬਿਨਾਂ ਸੋਚੇ ਸਮਝੇ ਗਲਤ ਰਸਤੇ ਤੇ ਤੁਰ ਜਾਂਦੀਆਂ ਹਨ। ਪੂਜਾ ਨੇ ਹੱਸਦਿਆਂ ਕਿਹਾ, ਤੁਸੀਂ ਮੈਨੂੰ ਇੱਕ ਨਜ਼ਰ ਵਿੱਚ ਪਛਾਣ ਲਿਆ। ਲੱਗਦਾ ਹੈ ਕਿ ਤੁਸੀਂ ਕੁੜੀਆਂ ਦੀ ਪਛਾਣ ਕਰਨ ਵਿੱਚ ਮਾਹਰ ਹੋ। ਤੂੰ ਠੀਕ ਕਹਿ ਰਹੀ ਹੈ। ਇਹ ਕਹਿ ਕੇ ਔਰਤ ਵੀ ਹੱਸ ਪਈ। ਇੱਕ ਵਾਰੀ ਮੈਂ ਵੀ ਤੇਰੀ ਉਮਰ ਦੀ ਬਹੁਤ ਸੋਹਣੀ ਕੁੜੀ ਹੁੰਦੀ ਸੀ। ਮੈਂ ਵੀ ਇਸੇ ਸੁਪਨੇ ਨਾਲ ਮੁੰਬਈ ਆਈ ਸੀ ਕਿ ਇੱਕ ਦਿਨ ਹੀਰੋਇਨ ਬਣਾਂਗੀ, ਪਰ ਹੀਰੋਇਨ ਨਹੀਂ ਬਣ ਸਕੀ ਅਤੇ ਨਾ ਹੀ ਵਾਪਸ ਘਰ ਜਾ ਸਕੀ। ਮੈਂ ਵੀ ਆਪਣੇ ਘਰੋਂ ਭੱਜ ਕੇ ਆਈ ਸੀ। ਮੇਰੇ ਤੋਂ ਪਹਿਲਾਂ ਮੇਰੀ ਸਹੇਲੀ ਇੱਥੇ ਆ ਕੇ ਵਸ ਗਈ ਸੀ ਤੇ ਮੈਂ ਉਸਦੇ ਬੁਲਾਵੇ ਤੇ ਇੱਥੇ ਆਈ ਸੀ, ਪਰ ਉਸਨੇ ਜੋ ਕਿੱਤਾ ਅਪਣਾਇਆ ਸੀ, ਉਸ ਨੂੰ ਸੁਣ ਕੇ ਮੇਰਾ ਦਿਲ ਕੰਬ ਗਿਆ ਸੀ। ਉਹ ਬਹੁਤ ਬੇਇੱਜ਼ਤ ਵਾਲੀ ਜ਼ਿੰਦਗੀ ਜੀ ਰਹੀ ਸੀ। ਜਦੋਂ ਉਸਨੇ ਮੈਨੂੰ ਵੀ ਇਸ ਕਾਲੇ ਧੰਦੇ ਵਿੱਚ ਸ਼ਾਮਲ ਕਰਨਾ ਚਾਹਿਆ ਤਾਂ ਮੈਂ ਉਸਦੇ ਪਿੰਜਰੇ ਤੋਂ ਭੱਜ ਕੇ ਆਪਣੇ ਘਰ ਜਾਣਾ ਚਾਹਿਆ, ਪਰ ਉੱਥੋਂ ਦੇ ਦਲਾਲਾਂ ਨੇ ਮੈਨੂੰ ਇੰਨਾ ਕਾਬੂ ਕਰ ਲਿਆ ਸੀ ਕਿ ਮੈਂ ਇੱਥੇ ਹੀ ਰਹਿ ਗਈ ਤੇ ਘਰ ਵਾਪਸ ਨਾ ਜਾ ਸਕੀ। ਮੈਨੂੰ ਕਾਲ ਗਰਲ ਬਣਨਾ ਪਿਆ। ਫਿਰ ਮੈਨੂੰ ਵੈਸ਼ਵਾਪੁਣੇ ਵਿੱਚ ਪਾਇਆ ਗਿਆ। ਮੈਂ ਵਿਕ ਗਈ ਸੀ, ਪਰ ਕਿਸੇ ਤਰ੍ਹਾਂ ਮੈਂ ਉੱਥੋਂ ਨਿਕਲਣ ਵਿੱਚ ਕਾਮਯਾਬ ਹੋ ਗਈ ਸੀ। ਹੁਣ ਮੈਂ ਸਟੇਸ਼ਨ 'ਤੇ ਬੈਠ ਕੇ ਕਿਸੇ ਅਜਿਹੇ ਵਿਅਕਤੀ ਨੂੰ ਲੱਭਦੀ ਰਹਿੰਦੀ ਹਾਂ ਜੋ ਮੇਰੀ ਇੱਜ਼ਤ ਕਰ ਸਕੇ, ਪਰ ਇਸ ਉਮਰ ਤੱਕ ਮੈਨੂੰ ਅਜਿਹਾ ਕੋਈ ਨਹੀਂ ਮਿਲਿਆ ਜਿਸ ਨਾਲ ਮੈਂ ਸਾਰੀ ਉਮਰ ਗੁਜ਼ਾਰ ਸਕਾਂ। ਇਹ ਕਹਿੰਦੇ ਹੋਏ ਔਰਤ ਦੀਆਂ ਅੱਖਾਂ ਨਮ ਹੋ ਗਈਆਂ। ਔਰਤ ਨੇ ਅੱਗੋਂ ਕਿਹਾ, ਜੇ ਤੂੰ ਵੀ ਕਿਸੇ ਅਜਿਹੇ ਵਿਅਕਤੀ ਦੇ ਜਾਲ ਵਿੱਚ ਫਸ ਗਈ ਤਾਂ ਤੇਰੀ ਜ਼ਿੰਦਗੀ ਵੀ ਨਰਕ ਬਣ ਜਾਵੇਗੀ। ਤੂੰ ਮੈਨੂੰ ਦੱਸਿਆ ਨਹੀਂ ਕਿ ਤੇਰੀ ਦੋਸਤ ਕੀ ਕਰਦੀ ਹੈ। ਪੂਜਾ ਚੁੱਪ ਰਹੀ। ਔਰਤ ਨੇ ਕਿਹਾ, ਜੇ ਤੂੰ ਨਹੀਂ ਦੱਸਣਾ ਚਾਹੁੰਦੀ ਤਾਂ ਠੀਕ ਹੈ। ਪੂਜਾ ਨੇ ਕਿਹਾ, ਨਹੀਂ, ਇਹ ਗੱਲ ਨਹੀਂ ਹੈ। ਉਹ ਹੀਰੋਇਨ ਬਣਨ ਆਈ ਸੀ। ਫਿਲਹਾਲ ਉਸ ਨੂੰ ਹਾਲੇ ਤੱਕ ਕਿਸੇ ਫਿਲਮ 'ਚ ਕੰਮ ਕਰਨ ਲਈ ਮੌਕਾ ਨਹੀਂ ਮਿਲਿਆ, ਪਰ ਜਲਦੀ ਹੀ ਇਸ ਨੂੰ ਕਿਸੇ ਫਿਲਮ ਵਿੱਚ ਕੰਮ ਮਿਲਣ ਦੀ ਉਮੀਦ ਹੈ। ਫਿਰ ਇਸ ਨੂੰ ਬਹੁਤ ਲੰਮਾ ਸਫ਼ਰ ਸਮਝ। ਲੋਕਾਂ ਨੇ ਮੈਨੂੰ ਵੀ ਲੁਭਾਇਆ ਸੀ ਅਤੇ ਧੋਖਾ ਦਿੱਤਾ ਸੀ। ਇਹ ਕਹਿ ਕੇ ਔਰਤ ਅਜੀਬ ਜਿਹਾ ਹੱਸ ਪਈ। ਜਿਸ ਦਾ ਤੂੰ ਇੰਤਜ਼ਾਰ ਕਰ ਰਹੀ ਹੈ, ਸ਼ਾਇਦ ਉਹ ਤੈਨੂੰ ਲੈਣ ਲਈ ਨਾ ਆਵੇ। ਦੋਨਾਂ ਨੂੰ ਗੱਲਾਂ ਕਰਦੇ ਹੋਏ ਤਿੰਨ ਘੰਟੇ ਬੀਤ ਗਏ ਸਨ। ਸ਼ਾਮ ਤੱਕ ਨਾ ਤਾਂ ਮੀਂਹ ਰੁਕਿਆ ਤੇ ਨਾ ਹੀ ਲਤਾ ਉਸ ਨੂੰ ਲੈਣ ਆਈ। ਦੋਵੇਂ ਉੱਠ ਕੇ ਇੱਕ ਰੈਸਟੋਰੈਂਟ ਵਿੱਚ ਖਾਣਾ ਖਾਣ ਚਲੀਆਂ ਗਈਆਂ। ਖਾਣਾ ਖਾਂਦੇ ਹੋਏ ਪੂਜਾ ਨੇ ਖੁੱਲ੍ਹ ਕੇ ਦੱਸਿਆ ਕਿ ਉਸ ਦੀ ਮਾਂ ਜਿਸ ਨਾਲ ਉਸ ਦਾ ਵਿਆਹ ਕਰਨਾ ਚਾਹੁੰਦੀ ਹੈ, ਉਹ ਉਸ ਵਿਅਕਤੀ ਨੂੰ ਪਸੰਦ ਨਹੀਂ ਕਰਦੀ। ਉਹ ਵੱਡੇ ਵੱਡੇ ਸੁਪਨੇ ਦੇਖਣ ਲੱਗੀ ਸੀ ਅਤੇ ਆਪਣੀ ਕਿਸਮਤ ਅਜ਼ਮਾਉਣ ਲਈ ਮੁੰਬਈ ਆ ਗਈ।
ਪੂਜਾ, ਚੰਗਾ ਹੋਵੇਗਾ ਜੇ ਤੂੰ ਆਪਣੇ ਘਰ ਵਾਪਸ ਚਲੀ ਜਾਵੇਂ। ਜੇਕਰ ਤੈਨੂੰ ਉਹ ਆਦਮੀ ਪਸੰਦ ਨਹੀਂ ਹੈ ਤਾਂ ਤੂੰ ਕਿਸੇ ਹੋਰ ਨਾਲ ਵਿਆਹ ਕਰ ਲਾ ਤੇ ਇੱਜ਼ਤ ਭਰੀ ਜ਼ਿੰਦਗੀ ਜੀ। ਇਹ ਤੇਰੇ ਹਿੱਤ ਵਿੱਚ ਹੈ, ਨਹੀਂ ਤਾਂ ਮੁੰਬਈ ਦੇ ਗੁੰਡੇ ਤੇਰੀ ਸੁੰਦਰ ਜਵਾਨੀ ਖੋਹ ਕੇ ਤੈਨੂੰ ਨਰਕ ਵਿੱਚ ਸੁੱਟ ਦੇਣਗੇ, ਜਿੱਥੇ ਤੇਰੀ ਆਵਾਜ਼ ਸੁਣਨ ਵਾਲਾ ਕੋਈ ਵੀ ਨਹੀਂ ਹੋਵੇਗਾ। ਉਸ ਔਰਤ ਦੀਆਂ ਗੱਲਾਂ ਸੁਣ ਕੇ ਪੂਜਾ ਉਸਦੇ ਪੈਰੀਂ ਪੈ ਗਈ ਅਤੇ ਵਾਪਸ ਘਰ ਜਾਣ ਦੀ ਇੱਛਾ ਪ੍ਰਗਟ ਕੀਤੀ। ਔਰਤ ਨੇ ਕਿਹਾ, ਜੇਕਰ ਤੂੰ ਇਸ ਗਲੈਮਰ ਦੀ ਦੁਨੀਆ ਵਿੱਚ ਕਦਮ ਨਾ ਰੱਖਣ ਦਾ ਫੈਸਲਾ ਕੀਤਾ ਹੈ ਅਤੇ ਘਰ ਵਾਪਸ ਜਾਣ ਲਈ ਰਾਜ਼ੀ ਹੈ, ਤਾਂ ਮੈਂ ਸਮਝਾਂਗੀ ਕਿ ਤੂੰ ਇੱਕ ਸਿਆਣੀ ਤੇ ਸਮਝਦਾਰ ਕੁੜੀ ਹੈ ਜੋ ਪਾਪ ਦੀ ਦਲਦਲ ਵਿੱਚ ਡਿੱਗਣ ਤੋਂ ਬਚ ਗਈ ਹੈ। ਮੈਂ ਤੇਰੀ ਵਾਪਸੀ ਦੀ ਟਿਕਟ ਦਾ ਇੰਤਜ਼ਾਮ ਕਰ ਦਿਆਂਗੀ। ਇਸ ਤੋਂ ਬਾਅਦ ਪੂਜਾ ਘਰ ਵਾਪਸ ਜਾਣ ਲਈ ਟ੍ਰੇਨ ਵਿੱਚ ਬੈਠ ਗਈ ਤੇ ਘਰ ਪਹੁੰਚ ਕੇ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਕੇ ਬਹੁਤ ਰੋਈ। ਉਸ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਨਰਕ ਦੇ ਦਰਵਾਜ਼ੇ ਤੋਂ ਸਿਰਫ ਇੱਕ ਕਦਮ ਦੀ ਦੂਰੀ ਤੋਂ ਵਾਪਸ ਮੁੜ ਆਈ ਹੋਵੇ। ਆਖੀਰ ਪੂਜਾ ਸ਼ੇਖਰ ਨਾਲ ਵਿਆਹ ਕਰਨ ਲਈ ਰਾਜ਼ੀ ਹੋ ਗਈ। ਪੂਜਾ ਦੀ ਮਾਂ ਨੇ ਉਸ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ। ਹੁਣ ਸ਼ੇਖਰ ਅਤੇ ਪੂਜਾ ਖੁਸ਼ਹਾਲ ਜ਼ਿੰਦਗੀ ਦੇ ਸੁਪਨੇ ਦੇਖ ਰਹੇ ਹਨ ਤੇ ਪੂਜਾ ਵੀ ਉਸ ਭੈੜੇ ਬੀਤੇ ਵੇਲੇ ਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਸੁਣੀ ਕਹਾਣੀ ਨਰਕ ਤੋਂ ਇੱਕ ਕਦਮ ਦੂਰ। ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ ਤੇ ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।